ਕਬੀਰ ਆਈ ਮੁਝਹਿ ਪਹਿ ਅਨਕ ਕਰੇ ਕਰ ਭੇਸ, ਹਮ ਰਾਖੇ ਗੁਰ ਆਪਣੇ ਉਨ ਕੀਨੋ ਆਦੇਸ। ਕਬੀਰ ਜੀ ਸਮਝਾਉਂਦੇ ਹਨ, ਕਬੀਰ ਆਈ ਮੁਝਹਿ ਪਹਿ ਅਨਕ ਕਰੇ ਕਰ ਭੇਸ। ਭੇਸ ਤੋਂ ਭਾਵ ਕਿ ਅਨੇਕ ਰੂਪ ਵਿੱਚ ਹਉਮੈ ਸਾਡੇ ਕੋਲ ਆਉਂਦੀ ਹੈ। ਸਾਨੂੰ ਕਦੀ ਆਪਣੀ ਵਿੱਦਿਆ ਦਾ ਹੰਕਾਰ ਹੋ ਜਾਂਦਾ ਹੈ, ਕਦੀ ਧਨ ਦੌਲਤ ਦਾ ਹੰਕਾਰ ਹੋ ਜਾਂਦਾ ਹੈ, ਕਦੀ ਪਰਿਵਾਰ ਦਾ ਹੰਕਾਰ ਹੋ ਜਾਂਦਾ ਹੈ, ਕਦੀ ਇਸ ਸਰੀਰ ਦਾ ਹੰਕਾਰ ਹੋ ਜਾਂਦਾ ਹੈ, ਇੱਥੋਂ ਤੱਕ ਕਿ ਸਾਨੂੰ ਆਪਣੇ ਧਾਰਮਿਕ ਹੋਣ ਦਾ ਵੀ ਹੰਕਾਰ ਹੋ ਜਾਂਦਾ ਹੈ। ਸੋ ਹੰਕਾਰ ਦਾ ਰੋਗ ਅਨੇਕ ਰੂਪ ਵਟਾ ਕੇ ਸਾਡੇ ਕੋਲ ਆਉਂਦਾ ਹੈ। ਪਰ ਕਬੀਰ ਜੀ ਸਾਨੂੰ ਸਮਝਾਉਂਦੇ ਹਨ, ਹਮ ਰਾਖੇ ਗੁਰ ਆਪਣੇ ਉਨ ਕੀਨੋ ਆਦੇਸ, ਕਿ ਮੈਨੂੰ ਗੁਰੂ ਦੇ ਗਿਆਨ ਨੇ ਬਚਾ ਲਿਆ, ਹਉਮੈ ਦੇ ਰੋਗ ਤੋਂ ਬਚਾ ਕੇ ਮੇਰੇ ਮਨ ਵਿੱਚ ਨਿਮਰਤਾ ਆ ਗਈ। ਹਮ ਰਾਖੇ ਗੁਰ ਆਪਣੇ, ਆਪਣੇ ਗੁਰੂ ਨੇ, ਆਪਣੇ ਸਤਿਗੁਰ ਨੇ, ਸੱਚੇ ਗਿਆਨ ਨੇ, ਸੱਚੇ ਉਪਦੇਸ਼ ਨੇ ਮੈਨੂੰ ਇਸ ਹਉਮੈ ਦੀਰਘ ਰੋਗ ਤੋਂ ਬਚਾ ਲਿਆ। ਉਨ ਕੀਨੋ ਆਦੇਸ, ਤੇ ਹਉਮੈ ਖਤਮ ਹੋ ਗਈ, ਝੁਕ ਗਈ। ਫਿਰ ਉਸਨੇ ਆਦੇਸ਼ ਕੀਤਾ, ਭਾਵ ਕਿ ਹੰਕਾਰ ਨਿਮਰਤਾ ਵਿੱਚ ਬਦਲ ਗਿਆ, ਹੰਕਾਰ ਹੁਣ ਮਿਠਾਸ ਵਿੱਚ ਬਦਲ ਗਿਆ। ਸੋ ਕਬੀਰ ਜੀ ਇਸ ਸ਼ਲੋਕ ਦੇ ਅੰਦਰ ਸਾਨੂੰ ਸਮਝਾਉਂਦੇ ਹਨ ਕਿ ਸਾਨੂੰ ਹਰ ਸਮੇਂ ਗੁਰੂ ਦੇ ਗਿਆਨ ਨੂੰ ਮੰਨ ਕੇ ਸੁਚੇਤ ਰਹਿਣਾ ਚਾਹੀਦਾ ਹੈ, ਕਿਉਂਕਿ ਹਉਮੈ ਦਾ ਰੋਗ ਅਨੇਕ ਤਰ੍ਹਾਂ ਦੇ ਨਾਲ, ਅਨੇਕ ਭੇਸ ਵਟਾ ਕੇ, ਅਨੇਕ ਰੂਪ ਵਿੱਚ ਸਾਡੇ ਕੋਲ ਆ ਸਕਦਾ ਹੈ। ਜੇਕਰ ਸਾਡੇ ਕੋਲ ਸਤਿਗੁਰ ਦਾ ਗਿਆਨ ਹੈ, ਸੁਚੇਤ ਹਾਂ, ਵਿਵੇਕ ਬੁੱਧੀ ਹੈ, ਨਿਮਰਤਾ ਦਾ ਗੁਣ ਹੈ, ਫਿਰ ਅਸੀਂ ਹਉਮੈ ਦੀਰਘ ਰੋਗ ਤੋਂ ਬਚ ਸਕਦੇ ਹਾਂ।